ਇੱਕ ਭਾਈ ਦੋ ਕਿਸੇ ਬੁੜੀ ਦੇ ਘਰੇ ਰਾਤ ਕੱਟਣ। ਉਹ ਕਹਿੰਦੇ, ਮਾਤਾ, ਰਾਤ ਕੱਟਣੀ ਹੈ। ਉਹ ਕਹਿੰਦੀ, ਭਾਈ ਰਾਤ ਤਾਂ ਕੱਟ ਲਓ, ਮੇਰਾ ਮੁੰਡਾ ਹੁਸ਼ਿਆਰ ਹੈ, ਤੁਹਾਡੇ ਨਾਲ ਕੋਈ ਠੱਗੀ ਧੋਖਾ ਨਾ ਕਰੇ। ਕਹਿੰਦਾ, ਸਾਡੇ ਕੋਲ ਕੀ ਆ ਖਾਂ ਠੱਗੀ ਧੋਖੇ ਨੂੰ, ਹੱਥੋਂ ਕੋਈ ਲੁੱਟੂ ਕੁਛ। ਕਹਿੰਦੀ, ਭਾਈ ਮੈਂ ਜ਼ਿੰਮੇਵਾਰੀ ਨਹੀਂ ਦਿੰਦੀ ਮੁੰਡੇ ਦੀ ਆਪਦੇ ਦੀ, ਵੀ ਊਂ ਰਾਤ ਕੱਟ ਲਓ, ਕੋਈ ਗੱਲ ਨਹੀਂ। ਉਹਨਾਂ ਨੇ ਭਾਈ ਰਾਤ ਕੱਟੀ। ਤੜਕੇ ਅੰਮ੍ਰਿਤ ਵੇਲਾ ਹੋਇਆ, ਮੁੰਡੇ ਨੇ ਚੱਕੀ ਖੱਦੋ। ਖੱਦੋ ਖੇਡਦਾ ਖੇਡਦੇ ਨੇ ਗਾੜੀ ਕੜਾਹੀ ਕੋਲੇ ਮਾਰੀ। ਤੇ ਉਧਰੋਂ ਭਾਈ ਬਾਬੇ ਅਰਦਾਸ ਕਰੀ ਜਾਂਦੇ, ਕਰਨ ਲੱਗਦੇ ਨੇ। ਉਧਰੋਂ ਮੁੰਡਾ ਚੱਲ ਪਿਆ ਅੰਦਰ ਨੂੰ। ਉਹ ਕਹਿੰਦਾ ਵੀ ਅਰਦਾਸ ਤਾਂ ਫੇਰ ਕਰਾਂਗੇ, ਪਹਿਲਾਂ ਬੱਚਾ ਹੁਸ਼ਿਆਰ ਹੈ, ਇਹਨੂੰ ਪੁੱਛੀਏ ਵੀ ਕਿੱਧਰ ਜਾਂਦਾ ਹੈ। ਉਹ ਕਹਿੰਦਾ ਵੀ ਕਿੱਧਰ ਜਾਣਾ ਹੈ? ਕਹਿੰਦਾ ਜੀ ਮੇਰੀ ਗੇਮ ਵਗ ਗਈ ਅੰਦਰ ਖੱਦੋ, ਮੈਂ ਤਾਂ ਖੱਦੋ ਚੱਕਣ ਜਾਂਦਾ। ਕਹਿੰਦਾ ਵੀ ਫਿਰ ਤੂੰ ਹੁਸ਼ਿਆਰ ਵਾਲਾ ਸੁਣੀ ਨੇ। ਕਹਿੰਦਾ ਹੁਸ਼ਿਆਰ ਨੂੰ ਮੈਂ ਕਿਹਾ, ਮੈਂ ਤਾਂ ਖੱਦੋ ਚੱਕ ਕੇ ਲਿਆਉਣੀ ਹੈ। ਕਹਿੰਦਾ ਵੀ ਸਾਨੂੰ ਕੀ ਪਤਾ ਹੋਊ ਵੀ ਖੱਦੋ ਤੂੰ ਚੱਕਣ ਜਾਂਦਾ, ਕੀ ਕਰਨ ਜਾਂਦਾ? ਕਹਿੰਦਾ ਮੈਂ ਖੱਦੋ ਪੈਰ ਨਾਲ ਰੋੜ ਲਿਆਊਂ, ਮੇਰੇ ਦੋ ਹੀ ਹੱਥ ਨੇ, ਮੈਂ ਤਾੜੀ ਮਾਰਨ ਲੱਗ ਜਾਂਦਾ। ਜਦੋਂ ਮੇਰੀ ਖੱਦੋ ਤੇ ਆ ਗਈ, ਮੈਂ ਬਾਹਰੇ ਆ ਜੂ, ਮੈਂ ਕੀ ਕਰਨਾ? ਓਨਾ ਚਿਰ ਮੈਂ ਤਾੜੀ ਮਾਰੀ ਜਾਊਂ। ਉਹ ਕਹਿੰਦੇ ਵੀ ਚੰਗਾ। ਉਹ ਕਹਿੰਦੇ ਵੀ ਅਰਦਾਸ ਫੇਰ ਕਰਾਂਗੇ, ਪਹਿਲਾਂ ਇਹਨੂੰ ਖੱਦੋ ਭਾਲ ਲਿਆਉਣ ਦੇ। ਹੁਣ ਉਹ ਦੋਨੇ ਬਾਹਰੇ ਖੜੇ ਨੇ ਤੇ ਉਹ ਅੰਦਰ ਖੱਦੋ ਭਾਲਣ ਗਿਆ। ਜਦੋਂ ਤਾੜੀ ਮਾਰਦਾ ਜਾਂਦਾ ਹੈ, ਜਦੋਂ ਕੜਾਹੀ ਕੋਲੇ ਵਗ ਗਿਆ, ਤਾੜੀ ਬੰਦ ਕਰਤੀ, ਪੱਟ ਤੇ ਹੱਥ ਮਾਰਨ ਲੱਗ ਗਿਆ। ਜਦੋਂ ਐ ਮਾਰੀ ਗਿਆ, ਐ ਮਾਰੀ ਗਿਆ, ਸਾਨੂੰ ਐ ਲੱਗਾ ਵੀ ਤਾੜੀ ਮਾਰਦਾ। ਹੁਣ ਕੀ ਹੱਥ ਨਾਲ ਲਪੇਟਤੀ ਦੇਗ। ਤੇ ਲਪੇਟਤੀ, ਕੜਾਹੀ ਢੱਕ ਕੇ ਆ ਗਿਆ ਖੱਦੋ ਲੈ ਕੇ। ਕਹਿੰਦਾ ਵੀ ਠੀਕ ਹੈ? ਕਹਿੰਦਾ ਵੀ ਹਾਂ ਠੀਕ ਹੈ। ਬਾਬਿਆਂ ਨੇ ਫਿਰ ਅਰਦਾਸ ਕਰੀ। ਜਦੋਂ ਅਰਦਾਸ ਕਰਕੇ ਕਹਿੰਦੇ ਵੀ ਲਾਓ ਭੋਗ। ਜਦੋਂ ਭੋਗ ਲਾਉਣ ਲੱਗੇ, ਉਹ ਤਾਂ ਭਾਈ ਖਾਲੀ ਕੜਾਹੀ ਪਈ ਉੱਥੇ, ਦੇਗ ਤਾਂ ਖਾ ਗਿਆ। ਉਹ ਕਹਿੰਦੇ ਬੜਾ ਹੁਸ਼ਿਆਰ ਹੈ ਜਵਾਕ, ਵੀ ਆਪਾਂ ਬੁੜੀ ਨੂੰ ਪੁੱਛਦੇ ਹਾਂ, ਇਹ ਜੇ ਆਪਣੇ ਨਾਲ ਰਲ ਗਿਆ ਤਾਂ ਆਪਾਂ ਨੂੰ ਕੰਮ ਦਾ ਬੰਦਾ, ਕੰਮ ਦੇਊ ਇਹ। ਉਹ ਬੁੜੀ ਨੂੰ ਕਹਿੰਦੇ ਵੀ ਮਾਤਾ ਜੀ, ਅਸੀਂ ਇਹਨੂੰ ਮੁੰਡੇ ਨੂੰ ਨਾਲ ਰੱਖ ਲਈਏ, ਵੀ ਸਾਨੂੰ ਇਹ ਕੰਮ ਦਾ ਬੰਦਾ ਲੱਗਦਾ, ਵੀ ਸਾਨੂੰ ਇੰਨਾ ਬੁੱਧੂ ਬਣਾ ਗਿਆ ਇਹ, ਸਾਡੇ ਹਜਰੇ ਅਰਦਾਸ ਕਰਦੇ ਕਰਦੇ ਕੜਾਹੀ ਵਿਹਲੀ ਕਰ ਗਿਆ ਦੇਗ ਦੀ, ਵੀ ਸਾਨੂੰ ਕਿਤੇ ਕੰਮ ਦੇਊ ਇਹ। ਉਹ ਕਹਿੰਦੇ ਭਾਈ ਲੈ ਤਾਂ ਜਾਓ, ਵੀ ਪਰ ਮੇਰੀ ਜ਼ਿੰਮੇਵਾਰੀ ਨਹੀਂ ਕੋਈ ਤੁਹਾਡਾ ਸੌਦਾ ਸੱਪਾ ਕਰਦੇ ਇਹ। ਕਹਿੰਦੇ ਨਾ ਨਾ, ਅਸੀਂ ਤਾਂ ਐਂ ਲਿਜਾਣਾ ਵੀ ਕਿਤੇ ਕੰਮ ਦੇ ਦਿੰਦਾ ਬੰਦਾ। ਉਹ ਕਹਿੰਦੇ ਭਾਈ ਲੈ ਜਾਓ। ਲੈ ਗਿਆ ਭਾਈ। ਥੋੜੀ ਜਿਹੀ ਦੂਰ ਗਏ, ਉਹਨੂੰ ਜਥੇਦਾਰ ਕਹਿੰਦਾ ਵੀ ਲੈ ਐਂ ਕਰ ਪੁੱਤਰ, ਤੂੰ ਆ ਹੁਸ਼ਿਆਰ, ਸਾਡਾ ਭੋਜਨ ਪਾਣੀ ਦਾ ਹੱਲ ਕਰ, ਸਾਨੂੰ ਤਾਂ ਭੁੱਖ ਲੱਗੀ ਹੋਈ ਹੈ। ਉਹ ਕਹਿੰਦਾ ਜੀ ਕਰ ਦਿੰਨਾ ਹੱਲ। ਤੇ ਉਹ ਕਹਿੰਦਾ ਐਂ ਕਰੋ, ਰਾਹ ਛੱਡੋ, ਫਿਰ ਆਪਾਂ ਖੇਤਾਂ ਵਿੱਚ ਦੀ ਹੋਵੋ। ਜਦੋਂ ਖੇਤਾਂ 'ਚ ਵੜ ਗਏ ਭਾਈ, ਕਿਸੇ ਜ਼ਿਮੀਂਦਾਰ ਦੇ ਹਲ ਪਏ, ਦੋਨੇ ਫਾਲੇ ਕੱਢ ਲਏ। ਅੱਗੇ ਫਾਲੇ ਹੁੰਦੇ ਹਲਾਂ 'ਚ। ਕੱਢ ਕੇ ਫਾਲੇ ਦੋਨੇ, ਕਹਿੰਦਾ ਲੈ ਵੀ ਆਹ ਸਾਂਭੋ, ਜਦੋਂ ਕੋਈ ਬਾਜ਼ਾਰ ਆ ਗਿਆ ਉਦੋਂ ਨੂੰ ਵੇਚਾਂਗੇ। ਕਹਿੰਦਾ ਚੰਗਾ। ਤੁਰੇ ਗਏ, ਜਦੋਂ ਕੋਈ ਮੂਹਰੇ ਬਾਜ਼ਾਰ ਦੀਹ ਗਿਆ, ਕਹਿੰਦਾ ਲੈ ਵੀ ਮੈਂ ਫਾਲੇ ਵੇਚਣ ਜਾਣਾ, ਤੁਸੀਂ ਖੜ ਜਾਓ ਉਰੇ।
ਮੈਂ ਫਾਲੇ ਵੇਚ ਕੇ ਆਊਂ, ਵੀ ਮੈਂ ਮੰਨ ਕੇ ਚੱਲ ਤੁਹਾਡੀ ਰਾਏ ਨਾਲ ਵੇਚੂੰ, ਤੁਸੀਂ ਇਹ ਕਹਿਣਾ ਹੈ, ਜਦੋਂ ਮੈਂ ਆਖੂੰ ਵੀ ਵੇਚਣਾ ਦੋਨਾਂ ਨੂੰ, ਦੋਨੇ ਫਾਲੇ ਖੜੇ ਕਰਕੇ ਕਹੂੰ ਮੈਂ, ਕਹਿੰਦਾ ਤੁਸੀਂ ਕਹਿ ਦਿਓ ਵੀ ਹਾਂ ਵੇਚ ਦੇ। ਕਹਿੰਦਾ ਵੀ ਚੰਗਾ। ਜਾ ਕੇ ਬਾਣੀਏ ਨੂੰ ਬੋਲਦਾ, ਕਹਿੰਦਾ ਵੀ ਜਿਹੜੇ ਉਹ ਦੋ ਖੜੇ ਨੇ, ਉਹਨਾਂ ਨੂੰ ਤੁਹਾਡੇ ਨਾਲ ਨੌਕਰ ਰਖਾਉਣਾ ਮੈਂ, ਕਿੰਨੇ ਪੈਸੇ ਦੇਵੋਗੇ ਸਾਲ ਦੇ? ਉਹ ਕਹਿੰਦਾ ਵੀ ਆਹ ਮਿਹਨਤ ਚੱਲਦੀ ਆ, ਆਹ ਮਿਹਨਤ ਦੇ ਦਿਆਂਗੇ ਤੈਨੂੰ। ਕਹਿੰਦਾ ਵੀ ਠੀਕ ਹੈ। ਉਹ ਭਾਈ ਬਾਣੀਆ ਕਹਿੰਦਾ ਉਹਨਾਂ ਤੋਂ ਕਹਾ। ਕਹਿੰਦਾ ਕਹਿਣਗੇ, ਮੈਂ ਗੱਲ ਕਰਕੇ ਆਇਆ। ਹੁਣ ਕੀ ਉਹਨਾਂ ਨੂੰ ਕਹਿ ਕੇ ਆਦੀ ਮੈਂ ਫਾਲੇ ਵੇਚਣ ਜਾਂਦਾ। ਕਹਿੰਦਾ ਵੀ ਦੋਨਾਂ ਨੂੰ ਰਖਾ ਦਿਆਂ ਫਾਲੇ ਖੜੇ ਕਰਕੇ? ਕਹਿੰਦਾ, ਉਹ ਕਹਿੰਦੇ ਹਾਂ ਜੀ ਰਖਾ ਦੇ। ਉਹਨਾਂ ਕਹਿੰਦਾ ਰਖਾ ਦੇ ਭਾਈ, ਉਹਨੇ ਦੋਨੇ ਵੇਚਤੇ ਉਹ। ਕਹਿੰਦਾ ਤੁਸੀਂ ਐਂ ਕਰੋ, 10-20 ਮਿੰਟਾਂ ਨੂੰ ਮੈਂ ਤੋਰੂੰ ਉਹਨਾਂ ਨੂੰ, ਵੀ ਤੁਸੀਂ ਆਉਂਦਿਆਂ ਨੂੰ ਕੰਮ ਤੇ ਨਹੀਂ ਲਾਉਣਾ, ਮੇਰੇ ਨਾਲ ਜ਼ਬਾਨ ਕਰੋ ਵੀ 10-20 ਮਿੰਟ ਠਹਿਰ ਕੇ ਚਾਹ ਪਾਣੀ ਪਿਆ ਕੇ ਫੇਰ ਕੰਮ ਦੱਸਣੇ ਨੇ। ਕਹਿੰਦਾ ਵੀ ਚੰਗਾ। ਕਹਿੰਦਾ ਲੈ ਵੀ ਬਣ ਗਿਆ ਚਾਹ ਪਾਣੀ ਦਾ ਕੰਮ, ਤੇ ਫਾਲੇ ਮੈਂ ਵੇਚ ਆਇਆ, ਉਹਨਾਂ ਕੋਲੇ ਜਾ ਕੇ ਨਾ ਲੰਗਰ ਛਕ ਲਓ, ਨਾਲੇ ਚਾਹ ਪਾਣੀ ਪੀ ਲਓ, ਮੈਂ ਆਉਣਾ। ਹੁਣ ਕੀ ਜਾ ਕੇ ਭਈ ਉਹਨਾਂ ਨੂੰ ਕਹਿ ਕੇ ਆਇਆ ਤੀ ਵੀ ਭੁੱਖੇ ਨੇ, ਲੰਗਰ ਪਾਣੀ ਛਕਾ ਦਿਓ ਪਹਿਲਾਂ। ਵੀ ਸੇਠ ਨੇ ਰੋਟੀ ਟੁੱਕ ਮੰਗਾਇਆ, ਚਾਹ ਪਾਣੀ ਪਿਆਇਆ। ਉਦੋਂ ਨੂੰ ਅੱਧਾ ਘੰਟਾ ਲੰਘ ਗਿਆ, ਉਹ ਲੰਮਾ ਨਿਕਲ ਗਿਆ ਉਦੋਂ ਨੂੰ। ਜਦੋਂ ਲੰਘ ਗਿਆ ਭਾਈ, ਉਹ ਕਹਿੰਦਾ ਵੀ ਚੰਗਾ ਵੀ ਸੇਠਾ, ਸਾਡਾ ਸਾਥੀ ਤਾਂ ਆਇਆ ਨਹੀਂ ਸੀ, ਉਹਨੂੰ ਭਾਲ ਲਈਏ, ਇਹ ਤਾਂ ਚੱਲਦੇ ਆ। ਕਹਿੰਦਾ ਕਿਹੜਾ ਸਾਥੀ? ਕਹਿੰਦਾ ਬੋਰੀਆਂ ਚੱਕਣ ਲੱਗੋ ਭਾਈ। ਕਹਿੰਦਾ ਕਿਉਂ? ਕਹਿੰਦਾ ਤੁਹਾਨੂੰ ਵੇਚ ਕੇ ਗਿਆ, ਤੁਸੀਂ ਕਿਹਾ ਨਹੀਂ ਵੀ ਰਖਾ ਦੇ ਦੋਨਾਂ ਨੂੰ? ਕਹਿੰਦਾ ਯਾਰ ਮੈਂ ਬੜਾ ਸਿਆਰ ਨਿਕਲਿਆ। ਉਹ ਕਹਿੰਦਾ ਕਿੰਨੇ ਚਿਰ ਦਾ ਸੌਦਾ ਕਰਿਆ? ਕਹਿੰਦਾ ਸਾਲ ਭਰ ਲਈ ਨੌਕਰ ਲਾਇਆ ਤੁਹਾਨੂੰ ਮੇਰੇ ਨਾਲ। ਅੱਛਾ। ਤੁਸੀਂ ਹਾਂ ਕਰੀ ਐ, ਜੇ ਨਹੀਂ ਕਿਹਾ ਤਾਂ ਕਹੋ। ਉਹ ਵੀ ਸੱਚੇ। ਉਹ ਕਹਿੰਦੇ ਵੀ ਹਾਂ ਤਾਂ ਕਰੀ ਅਸੀਂ, ਪਰ ਅਸੀਂ ਨੌਕਰ ਖਾਤਰ ਨਹੀਂ ਕਰੀ, ਤਾਂ ਫਾਲੇ ਵੇਚਣ ਖਾਤਰ ਕਰੀ ਤੀ। ਉਹ ਕਹਿੰਦਾ ਵੀ ਠੀਕ ਹੈ। ਉਹ ਭਈ ਮੁੜਿਆ ਆ, ਉਹਦੀ ਮਾਂ ਲੜਨ ਲੱਗ ਗਈ, ਕਹਿੰਦੀ ਵੀ ਉਹ ਦੋ, ਕਹਿੰਦਾ ਮਾਂ ਜਿਹੜਾ ਮੇਰਾ ਕੰਮ ਤੀ ਮੈਂ ਕਰਿਆ ਆ, ਕੋਈ ਨਾ ਆ ਜਾਣਗੇ। ਚੱਲ ਭਈ ਮਾਂ ਨੂੰ ਡਰ ਹੋ ਗਿਆ ਵੀ ਕੀ ਪਤਾ ਕੀ ਕਰਕੇ ਆਇਆ ਇਹ। ਮਾਂ ਬੜਿਆ ਕੇ ਪੁੱਛਣ ਲੱਗ ਗਈ, ਕਹਿੰਦੀ ਪੁੱਤ ਮੈਨੂੰ ਐਂ ਦੱਸ ਵੀ ਕਰਕੇ ਕੀ ਆਇਆ? ਕਹਿੰਦਾ ਦੋ ਫਾਲੇ ਵੇਚਣ ਗਿਆ ਤੀ, ਕਹਿੰਦਾ ਉਹ ਬਾਹਲੇ ਹੁਸ਼ਿਆਰ ਜਿਹੇ ਕਹਾਉਂਦੇ ਤੀ। ਕਹਿੰਦਾ ਮੈਂ ਆਖਿਆ ਚੱਲ ਨੌਕਰੀ ਲਾ ਦਿੰਦੇ ਆਂ ਬਾਣੀਏ ਨਾਲ, ਬਾਣੀਏ ਨੂੰ ਬੰਦਿਆਂ ਦੀ ਲੋੜ ਤੀ। ਤੇ ਕਹਿੰਦਾ ਮੈਂ ਬਾਣੀਏ ਨਾਲ ਨੌਕਰ ਕਰਾ ਤੇ ਉਹ। ਕਹਿੰਦੀ ਪੁੱਤ ਉਹਨਾਂ ਨੂੰ ਪਤਾ ਨਹੀਂ ਲੱਗਾ। ਕਹਿੰਦਾ ਉਹਨਾਂ ਦੇ ਮੂੰਹੋਂ ਕਹਾ ਕੇ ਲਾਏ ਨੇ, ਉਹਨਾਂ ਨੇ ਕਿਹਾ ਵੀ ਹਾਂ ਰਖਾ ਦੇ। ਕਹਿੰਦਾ ਫੇਰ ਐਂ ਕੱਚਾ ਕੰਮ ਨਹੀਂ ਕਰਿਆ ਮੈਂ। ਚੱਲ ਭਈ ਸਾਲ ਲੰਘ ਗਿਆ, ਸਾਲ ਪਿੱਛੋਂ ਕਹਿੰਦੇ ਵੀ ਠੀਕ ਹੈ, ਹੁਣ ਤਾਂ ਹਿਸਾਬ ਹੋ ਗਿਆ? ਕਹਿੰਦਾ ਹਾਂ ਹੋ ਗਿਆ, ਜਾਓ। ਤੇ ਉਹਨੂੰ ਮੁੰਡੇ ਨੂੰ ਵੀ ਪਤਾ ਲੱਗ ਗਿਆ ਵੀ ਸਾਲ ਹੋਣ ਵਾਲਾ ਹੈ, ਵੀ ਹੁਣ ਆਪਣੀ ਪੜਤਾਲ ਕਰਨਗੇ ਉਹ। ਹੌਲੀ ਹੌਲੀ ਭਾਈ ਆਉਣੀ ਤੇ ਉੱਥੇ ਜਿੱਥੋਂ ਗਏ ਤੀ, ਦੱਸ ਪੁੱਛ ਕਰੀ, ਉਹ ਭਈ ਬੁੜੀ ਦਬ ਗਈ। ਬੰਦਾ ਤਾਂ ਮਹੀਨੇ 'ਚ ਕੁਛ ਦੀ ਕੁਛ ਹੋ ਜਾਂਦਾ ਹੈ। ਬੁੜੀ ਦਬ ਕੇ ਮੰਜੇ 'ਚ ਬੈਠਣ ਲੱਗ ਗਈ। ਮਾੜਾ ਮੋਟਾ ਕੰਮ ਧੰਦਾ ਕਰਿਆ ਕਰੇ, ਮੰਜੇ 'ਚ ਬੈਠੀ ਰਿਹਾ ਕਰੇ ਵਿਚਾਰੀ। ਉਹ ਵੀ ਭਾਈ ਬਾਹਰ ਅੰਦਰ ਫਿਰਿਆ ਕਰੇ।
ਉਹ ਬੁੜੀ ਦੇ ਘਰੇ ਆ ਗਏ। ਕਹਿੰਦੇ, ਮਾਤਾ ਮੁੰਡਾ? ਕਹਿੰਦੀ, ਭਾਈ ਪਹਿਲਾਂ ਤੁਸੀਂ ਐਂ ਦੱਸੋ ਵੀ ਤੁਹਾਡੇ ਨਾਲ ਕੀ ਬੀਤੀ ਹੈ? ਕਹਿੰਦਾ, ਮਾਤਾ ਤੇਰਾ ਕੋਈ ਕਸੂਰ ਨਹੀਂ, ਤੈਂ ਸਾਨੂੰ ਕਿਹਾ ਤੀ ਵੀ ਮੁੰਡਾ ਹੁਸ਼ਿਆਰ ਵਾਲਾ ਭਾਈ, ਤੁਹਾਡੇ ਨਾਲ ਕੋਈ ਨਿੱਕੀ ਗੱਲ ਕਰ ਜੋ, ਮੈਂ ਜ਼ਿੰਮੇਵਾਰ ਨਹੀਂ। ਕਹਿੰਦਾ, ਅਸੀਂ ਉਹਨੂੰ ਕੁਝ ਨਹੀਂ ਕਹਿਣਾ, ਨਾ ਅਸੀਂ ਉਹਨੂੰ ਕਹਿਣਾ ਆ, ਅਸੀਂ ਤਾਂ ਉਹਨੂੰ ਮਿਲਣ ਆਏ ਆ। ਕਹਿੰਦੀ, ਭਾਈ ਬਹਿ ਜਾਓ, ਲੱਕੜਾਂ ਲੈਣ ਗਿਆ ਬਾਰੇ, ਆ ਜਾਂਦਾ। ਚੱਲ ਇਤਨੇ ਭਾਈ ਉਹ ਲੱਕੜਾਂ ਲੈ ਕੇ ਆਉਂਦਾ ਹੈ, ਸਮਝ ਲੈ। ਉਸ ਅੰਦਰ ਬਹਾ ਤੇ ਬੁੜੀ ਨੇ। ਤੇ ਕਹਿੰਦਾ, ਮਾਂ ਲੱਕੜਾਂ ਮੈਂ ਲੈ ਆਇਆ, ਅੱਗ ਮੈਂ ਮਚਾਤੀ, ਰੋਟੀ ਬਣਾ ਲੈ। ਹੁਣ ਉਹਨੂੰ ਕੀ ਪਤਾ, ਬੁੜੀ ਨੂੰ ਪਤਾ, ਬੁੜੀ ਨੇ ਚਾਰ ਬੰਦਿਆਂ ਦੀ ਰੋਟੀ ਆਟਾ ਗੁੰਨ ਲਿਆ। ਕਹਿੰਦਾ, ਮਾਤਾ ਇੰਨਾ ਆਟਾ ਆਪਾਂ ਨੇ ਕੀ ਕਰਨਾ, ਪਤਾ ਜਾਣੇ ਤਾਂ ਦੋ ਐ। ਕਹਿੰਦੀ, ਨਹੀਂ ਪੁੱਤ ਚਾਰ ਐ। ਕਹਿੰਦਾ, ਮਾਤਾ ਜਾਣੇ ਦੋ ਐ। ਕਹਿੰਦੀ, ਨਹੀਂ ਚਾਰ ਐ। ਕਹਿੰਦਾ, ਦੋ ਹੋਰ ਕਿੱਥੇ ਨੇ? ਕਹਿੰਦੀ, ਅੰਦਰ ਬੈਠੇ ਨੇ। ਜਦੋਂ ਉਹਨੇ ਮਾਰੀ ਝਾਤੀ, ਉਹਨੇ ਆਖਿਆ ਵੀ ਇਹ ਤਾਂ ਉਹੀ ਨੇ। ਕਹਿੰਦਾ, ਆ ਜਾ ਸ਼ੇਰਾ, ਅਸੀਂ ਤੈਨੂੰ ਕੁਛ ਕਹਿੰਦੇ ਨਹੀਂ, ਅਸੀਂ ਤਾਂ ਤੇਰਾ ਦਿਮਾਗ ਦੇਖਿਆ। ਕਹਿੰਦਾ, ਇਹ ਤਾਂ ਤੈਨੂੰ ਐਂ ਪੁੱਛਦੇ ਆ ਵੀ ਐਡਾ ਦਿਮਾਗ ਤੇਰਾ ਉੜਿਆ ਕਿਵੇਂ ਤੈਨੂੰ? ਵੇਚ ਤਾਂ ਤੂੰ ਫਾਲੇ ਗਏ, ਐਡੇ ਵੱਡੇ ਹੁਸ਼ਿਆਰਾਂ ਨੂੰ, ਸਾਨੂੰ ਫਿਰਨ ਤੁਰਨ ਵਾਲੇ ਬੰਦਿਆਂ ਨੂੰ ਤੈਂ ਕਹਿੰਦਾ ਪਤੰਦਰਾ 5 ਮਿੰਟਾਂ 'ਚ ਨੌਕਰ ਲਾਤਾ, ਉਹ ਵੀ ਸਾਡੇ ਮੂੰਹੋਂ ਕਹਾ ਕੇ। ਉਹ ਕਹਿੰਦਾ, ਗੱਲ ਹੁਣ ਮੇਰੀ, ਜਦੋਂ ਤੁਸੀਂ ਫਾਲੇ ਵੇਚਣ ਗਿਆ ਮੈਂ, ਜਦੋਂ ਤੁਸੀਂ ਐਡੇ ਵੱਡੇ ਦਿਮਾਗੀ ਤੇ ਤੁਸੀਂ ਐਂ ਤਾਂ ਹਿਸਾਬ ਲਾਓ ਵੀ ਦੋ ਫਾਲੇ ਇਹ ਦੁਕਾਨ ਤੇ ਵੇਚ ਕੇ ਕਹੂ, ਕਬਾੜ 'ਚ ਵਿਕਦੇ ਹੁੰਦੇ ਨੇ ਫਾਲੇ ਤਾਂ। ਤੁਸੀਂ ਦਿਮਾਗ ਨਾ ਕੰਮ ਕਰਿਆ ਤੁਹਾਡਾ। ਕਹਿੰਦਾ, ਭਾਈ ਮੈਨੂੰ ਤਾਂ ਮੌਕੇ ਤੇ ਪੈਸਿਆਂ ਦੀ ਲੋੜ ਤੀ, 4 ਰੁਪਈਆਂ ਦੀ। ਕਹਿੰਦਾ, ਮੈਂ ਆਪਦਾ ਤਾਂ ਖੇਡ ਗਿਆ। ਤੇ ਹੁਣ ਤੁਸੀਂ ਦੱਸੋ ਕਿਵੇਂ ਕਰਨਾ ਹੈ? ਉਹ ਕਹਿੰਦਾ ਵੀ ਅਸੀਂ ਤਾਂ ਕੁਛ ਨਹੀਂ ਕਰਨਾ, ਇਹ ਤਾਂ ਐਂ ਕਹਿੰਦੇ ਵੀ ਸਾਨੂੰ ਨਾਲ ਲਾ, ਵੀ ਜਿੱਥੇ ਕੰਮ ਧੰਦਾ ਹੁੰਦਾ ਸਾਡੇ ਨਾਲ ਚੱਲਿਆ ਕਰ, ਅਸੀਂ ਤੇਰੇ ਨਾਲ ਚੱਲਿਆ ਕਰਾਂਗੇ। ਕਹਿੰਦਾ ਵੀ ਸੱਤ ਬਚਨ, ਵਗ ਚੱਲਿਆ ਕਰੋ। ਤੇ ਉਹ ਕਹਿੰਦਾ ਵੀ ਸ਼ਿਕਾਰ ਖੇਡਣ ਚੱਲਾਂਗੇ ਫਿਰ ਅੱਜ ਆਪਾਂ। ਉਹ ਕਹਿੰਦਾ ਵੀ ਇਹ ਕੰਮ ਤਾਂ ਅਸੀਂ ਕਰਦੇ ਨਹੀਂ। ਕਹਿੰਦਾ ਕਿਉਂ? ਕਹਿੰਦਾ ਪਾਪ ਹੈ ਸ਼ਿਕਾਰ ਮਾਰਨਾ। ਕਹਿੰਦਾ ਮਾਰਨ ਵਾਲਾ ਤਾਂ ਮੈਂ ਵੀ ਨਹੀਂ ਖੇਡਦਾ, ਮੈਂ ਸ਼ਿਕਾਰ ਹੀ ਖੇਡਦਾ ਹੁੰਦਾ, ਜੇ ਕੋਈ ਤਕੜੇ ਨੂੰ ਮਾੜਾ ਤੰਗ ਕਰਦਾ ਹੋਵੇ, ਉਹਨੂੰ ਹੁਸ਼ਿਆਰੀ ਨਾਲ ਛੁਡਾ ਦੇਣਾ। ਉਹ ਕਹਿੰਦੇ ਵੀ ਠੀਕ ਹੈ, ਤਾਂ ਚੱਲਾਂਗੇ। ਬਾਗੇ ਭਈ ਥੋੜ੍ਹੀ ਜਿਹੀ ਦੂਰ ਤੁਰ ਗਏ, ਜਦੋਂ ਲੰਘੇ ਜਾਂਦੇ ਨੇ, ਆਪ ਬੀਤੀ ਗਵਾਂਢੀ ਲੜੀ ਜਾਣ, ਦੂਸਰੇ ਪਿੰਡ ਦੇ ਗਵਾਂਢੀ ਲੜੀ ਜਾਣ। ਉਹ ਭਾਈ ਉਹਦੇ ਰੋੜੇ ਚਲਾਵੇ ਕੰਧਾਂ, ਉਹਦੇ ਉਹਦੇ ਚਲਾਵੇ। ਖੜ ਗਿਆ। ਉਸ ਕਹਿੰਦੇ, ਉਹ ਮੱਥਾ ਪਾੜ ਦੂ ਕੋਈ ਮਾਰ ਕੇ ਇੱਟ, ਇੱਥੇ ਤੂੰ ਕਿਉਂ ਖੜਾ ਹੈ? ਕਹਿੰਦਾ ਮੇਰਾ ਸ਼ਿਕਾਰ ਹੀ ਇਹ ਹੈ, ਮੈਂ ਇਹਨਾਂ ਨੂੰ ਪੁੱਛ ਕੇ ਜਾਊਂ। ਉਹ ਕਹਿੰਦੇ ਵੀ ਇਹ ਛੇੜੂ ਸਿਆਪਾ, ਨਾ ਤਾਂ ਆਪਣੇ ਪਾਊ ਇਹ ਖੁਦ, ਨਾਲੇ ਆਪ ਖਾਊ। ਕਹਿੰਦਾ ਵੀ ਤੁਸੀਂ ਉਰੇ ਖੜੇ ਰਹੋ, ਮੈਂ ਆਪੇ ਜਾਊਂ। ਜਦੋਂ ਭਾਈ ਰੋੜੋ ਰੋੜੀ ਹੋ ਕੇ ਜਮਾਂ ਐਨ ਪੋਲੇ ਹੋ ਕੇ ਖੜ ਗਏ, ਤੇ ਕਹਿੰਦਾ ਵੀ ਬਸ ਹੋ ਗਈ ਲੜਾਈ? ਕਹਿੰਦਾ ਹਾਂ। ਕਹਿੰਦਾ ਤੁਹਾਨੂੰ ਤਾਂ ਫਿਰ ਲੜਨੇ ਨਹੀਂ ਆਉਂਦਾ। ਕਹਿੰਦਾ ਕਿਉਂ? ਕਹਿੰਦਾ ਹੁਣ ਅਸੀਂ ਲੜ ਕੇ ਦਿਖਾਉਣੇ ਆ ਤੁਹਾਨੂੰ।
ਤੇ ਇੱਕ ਸਿੱਖ ਨੂੰ ਪਰਾਂ ਲੈ ਗਿਆ ਟਾਲ ਕੇ, ਕਹਿੰਦਾ ਬਾਬਾ ਤੈਨੂੰ ਮੈਂ ਗੱਲ ਦੱਸਦਾ, ਜਿਹੜਾ ਤੇਰੇ ਨਾਲ ਦਾ ਬੰਦਾ ਤੇ ਕਹਿੰਦਾ ਤੇਰੀਆਂ ਕਰਦਾ ਤੀ ਮੇਰੇ ਕੋਲ ਚੁਗਲੀਆਂ, ਨਿੰਦਿਆ ਵੀ ਇਹ ਤਾਂ ਬੰਦਾ ਘਟੀਆ ਫਲਾਨਾ ਢਿਮਕਾ ਢਿਮਕਾ। ਉਹਨੂੰ ਭਈ ਪੜਤ ਪੜ੍ਹਾਤੀ। ਉਧਰੋਂ ਭਈ ਉਹਨੂੰ ਦੂਜੇ ਨੂੰ ਪਰਾਂ ਲੈ ਕੇ ਉਹਨੂੰ ਪੜਤ ਪੜ੍ਹਾਤੀ। ਦੋਨੇ ਲੜਾ ਤੇ ਆ ਵਿਧੀ ਉੱਤੇ। ਕਿ ਜਦੋਂ ਦੋਨੇ ਉਹ ਕਿਰਪਾਨੋਂ ਕਿਰਪਾਨੀ ਹੋ ਗਏ, ਉਹਨਾਂ ਨੂੰ ਕਹਿੰਦਾ ਕਿ ਆਹ ਲੜਾਈ ਹੁੰਦੀ ਹੈ, ਤੁਹਾਨੂੰ ਤਾਂ ਲੜਨੀ ਨਹੀਂ ਆਉਂਦਾ, ਕਹਿੰਦਾ ਆਹ ਲੜਾਈ ਹੈ। ਉਹ ਭਾਈ ਜਦੋਂ ਐਂ ਲੱਗਾ ਵੀ ਹੁਣ ਤਾਂ ਇੱਕ ਦੂਜੇ ਨੂੰ ਵੱਢ ਦੇਣਗੇ, ਕਹਿੰਦਾ ਵੀ ਰੁਕ ਜਾਓ। ਕਹਿੰਦਾ ਕਿਉਂ? ਕਹਿੰਦਾ ਤੁਸੀਂ ਇੱਕ ਕੱਚੇ ਹੋ, ਪੱਕੇ ਨਹੀਂ ਹੈਗੇ। ਕਹਿੰਦਾ ਕਿਉਂ? ਕਹਿੰਦਾ ਤੁਸੀਂ ਤਾਂ ਫਿਰ ਮੇਰੇ ਵਾਂਗੂ ਲਾਈ ਲੱਗ ਹੋ ਗਏ, ਇੱਕ ਦੂਜੇ ਨੂੰ ਪੁੱਛਿਆ ਤਾਂ ਹੈ ਨਹੀਂ, ਲੜਨ ਬਹਿ ਗਏ। ਵੀ ਪਹਿਲਾਂ ਤੁਸੀਂ ਮੇਰਾ ਦਿਮਾਗ ਦੇਖਦੇ ਵੀ ਇਹ ਕਿਉਂ ਲੜਾਉਂਦਾ ਸਾਨੂੰ। ਕਹਿੰਦਾ ਵੀ ਮੈਂ ਨਹੀਂ ਜਾਂਦਾ ਗਾਹਾਂ ਤੁਹਾਡੇ ਨਾਲ। ਕਹਿੰਦਾ ਕਿਉਂ? ਕਹਿੰਦਾ ਨਾ। ਕਹਿੰਦਾ ਗੱਲ ਦੱਸ। ਕਹਿੰਦਾ ਤੁਸੀਂ ਮੈਂ ਜਾਂਦੇ ਨਹੀਂ। ਕਹਿੰਦਾ ਤੁਸੀਂ ਕੱਚੇ ਹੋ, ਜੇ ਤੁਸੀਂ ਸਿੱਖ ਪੱਕੇ ਹੁੰਦੇ ਨਾ, ਤੁਸੀਂ ਪਹਿਲਾਂ ਆਪ ਦੀ ਪੁੱਛਦੇ ਵੀ ਤੇ ਆਹ ਗੱਲ ਮੈਨੂੰ ਕਹੀ ਹੈ। ਕਹਿੰਦਾ ਫੇਰ ਤੁਸੀਂ ਲੜਦੇ। ਤੂੰ ਕਹਿੰਦਾ ਮੈਂ ਤੇਰੇ ਕੰਨ ਭਰਤੇ, ਤੈਂ ਕਿਰਪਾਨ ਨੰਗੀ ਕੱਢ ਲਈ, ਉਹਦੇ ਕੰਨ ਭਰਤੇ ਉਹਨੇ ਕੱਢ ਲਈ। ਇਹ ਤਾਂ ਕਹਿੰਦਾ ਮੈਨੂੰ ਲੜਾਈ ਦਿਖਾਉਂਦਾ ਤੀ ਵੀ ਲੜਾਈ ਤਾਂ ਇਹਨੂੰ ਕਹਿੰਦੇ ਹੁੰਦੇ ਨੇ, ਤੁਹਾਨੂੰ ਲੜਨ ਦੀ ਕੀ ਲੋੜ ਤੀ। ਚੱਲ ਪਈ ਉੱਥੇ ਮਿੰਨਤਾਂ ਮੁੰਨਤਾਂ ਕਰਕੇ ਉਹ ਕਹਿੰਦੇ ਵੀ ਚੰਗਾ ਸੀ ਤੇਰੇ, ਇਹ ਤੋਂ ਬਾਅਦ ਤੇਰੀ ਨਹੀਂ ਮੰਨਦੇ। ਕਹਿੰਦਾ ਵੀ ਠੀਕ ਹੈ। ਆ ਗਿਆ ਘਰੇ, ਆ ਕੇ ਮੁੜ ਕੇ ਆਥਣੇ ਉਹਦੀ ਮਾਂ ਕਹਿੰਦੀ ਭਾਈ ਤੁਸੀਂ ਇਹਦਾ ਖਹਿੜਾ ਛੱਡ ਦਿਓ ਵੀ ਇਹ ਬਾਹਲਾ ਹੁਸ਼ਿਆਰ ਹੈ ਮੁੰਡਾ, ਵੀ ਤੁਹਾਨੂੰ ਕੋਈ ਠੱਗੀ ਠੁੱਖਾ ਨਾ ਕਰ ਜੇ ਦੁਬਾਰੇ। ਕਹਿੰਦਾ ਵੀ ਨਹੀਂ ਮਾਤਾ, ਅਸੀਂ ਇਹਦੇ ਨਾਲ ਹੀ ਰਹਾਂਗੇ। ਹੌਲੀ ਹੌਲੀ ਭਾਈ ਉਹਨੇ ਕਿਹਾ ਤੀ ਵੀ ਤੁਸੀਂ ਕੱਚੇ ਹੋ। ਉਹ ਭਾਈ ਕਹਿੰਦਾ ਵੀ ਐਂ ਕਰੋ, ਅੱਜ ਲੱਕੜਾਂ ਲੈਣ ਚੱਲੋਗੇ ਮੇਰੇ ਨਾਲ? ਕਹਿੰਦਾ ਵੀ ਚੱਲਾਂਗੇ। ਲੱਕੜਾਂ ਲੈਣ ਵਗ ਗਏ ਜੰਗਲ 'ਚ। ਕਹਿੰਦਾ ਵੀ ਲੈ ਵੱਢੂ ਕਿਹੜਾ ਤੁਹਾਡੇ ਚੋਂ? ਉਹਨੇ ਕਿਹਾ ਤੇ ਨਾ ਪਹਿਲਾਂ ਵੀ ਮੇਰੇ ਆਖੇ ਨਾ ਲੱਗਿਓ। ਉਹ ਕਹਿੰਦਾ ਵੀ ਇਹ ਤਾਂ ਵੱਢਦੇ ਨਹੀਂ। ਉਹਨੂੰ ਬਸ ਹਿਸਾਬ ਲਾ ਗਿਆ ਉਹ। ਕਹਿੰਦਾ ਵੀ ਫਿਰ ਇਕੱਠੀਆਂ ਕੌਣ ਕਰੂ? ਕਹਿੰਦੇ ਵੀ ਇਹ ਤਾਂ ਕਰਦੇ ਨਹੀਂ। ਕਹਿੰਦਾ ਬਸ ਫਿਰ ਮੈਂ ਆਪ ਹੀ ਇਕੱਠੀਆਂ ਕਰੂੰ, ਆਪ ਹੀ ਵੱਢੂੰ, ਆਪ ਹੀ ਚੱਕੂੰ। ਉਹਨਾਂ ਨੇ ਆਖਿਆ ਵੀ ਚੱਕਣ ਨੂੰ ਤਾਂ ਆਪਾਂ ਨੂੰ ਕਿਹਾ ਨਹੀਂ ਇਹਨੇ। ਹੁਣ ਕੀ ਭਈ ਉਹ ਵੱਢ ਕੇ ਭਰੀ ਪਾ ਦਿਆ ਕਰੇ, ਇੱਕ ਦੂਜੇ ਦੇ ਸਿਰ ਤੇ ਧਰ ਦਿਆ ਕਰੇ। ਤੇ ਉਹਨੇ ਤਾਂ ਸਾਰਾ ਦਿਨ ਬਾਲਣ ਢਵਾਈ ਗਿਆ। ਜਦੋਂ ਆਥਣ ਹੋ ਗਿਆ, ਕਹਿੰਦਾ ਵੀ ਚੱਲੀਏ। ਕੋਈ ਬੋਲੇ ਨਾ, ਕਿ ਉਹਨੇ ਕਿਹਾ ਤੇ ਨਾ ਮੇਰੇ ਆਖੇ ਨਾ ਲੱਗਿਓ। ਜਦੋਂ ਤੁਰ ਪਿਆ ਵੀ ਉਹਦੇ ਮਗਰ ਤੁਰੇ, ਘਰੇ ਆ ਗਏ। ਕਹਿੰਦਾ ਕਿਉਂ ਜਥੇਦਾਰੋ? ਕਹਿੰਦਾ ਕਿਉਂ? ਕਹਿੰਦਾ ਮੈਂ ਤੁਹਾਨੂੰ ਆਖਿਆ ਤੀ ਮੇਰੇ ਆਖੇ ਨਹੀਂ ਲੱਗਣਾ, ਤੁਸੀਂ ਮੇਰੇ ਆਖੇ ਕਿਉਂ ਲੱਗੇ? ਕਹਿੰਦਾ ਇਹ ਤਾਂ ਲੱਗੀ ਨਹੀਂ। ਕਹਿੰਦਾ ਲੱਗੇ ਕਿਉਂ ਨਹੀਂ, ਬਾਲਣ ਤਾਂ ਸਾਰਾ ਦਿਨ ਢੋਈ ਗਏ। ਆਖੇ ਲੱਗੇ ਮੇਰੇ ਕੀ ਕਰਿਆ? ਤੁਸੀਂ ਮੇਰੇ ਆਖੇ ਨਹੀਂ ਲੱਗਣਾ, ਜੇ ਮੇਰੇ ਕੋਲੇ ਰਹਿਣਾ ਨਹੀਂ ਉਹਦਾ ਜਾਓ।
ਤੇ ਇਤਨੇ ਭਾਈ ਲਵੇ ਤੀ ਮਰਾਸੀਆਂ ਦੇ ਘਰ, ਜਿਹੜਾ ਮਰਾਸੀਆਂ ਦਾ ਘਰ ਤੀ, ਉਹਨਾਂ ਦਾ ਤੀ ਸਿਹਾਰ ਬਜ਼ੁਰਗ ਕੋਈ ਪਹਿਲਾਂ ਤੋਂ। ਉਹਦੇ ਕੋਲੇ ਵਗ ਗਏ, ਕਹਿੰਦੇ ਬਾਬਾ ਐਂ ਕਰਕੇ ਅਸੀਂ ਤਾਂ ਸੁੱਕੇ ਪਿੰਜਰੇ 'ਚ ਫਸ ਗਏ ਇਹਦੇ ਨਾਲ, ਵੀ ਹਰੇਕ ਗੱਲ 'ਚ ਸਾਨੂੰ ਇਹ ਪਿੱਛੇ ਲਾ ਦਿੰਦਾ, ਵੀ ਸਾਨੂੰ ਇਹਦਾ ਤਰੀਕਾ ਦੱਸ। ਕਹਿੰਦਾ ਤੁਸੀਂ ਐਂ ਕਰੋ, ਜਦੋਂ ਤੁਰਦੇ ਹੁੰਦੇ ਹੋ ਤਾਂ ਦੋ ਹੱਥ ਮੂਹਰੇ ਤੁਰਿਆ ਕਰੋ। ਕਹਿੰਦਾ ਕਿਉਂ? ਕਹਿੰਦਾ ਹਾਂ। ਜਦੋਂ ਵੀ ਉਹ ਤੁਰੇ, ਉਹ ਦੋ ਹੱਥ ਮੂਹਰੇ ਰਿਹਾ ਕਰਨ, ਉਹ ਬਥੇਰਾ ਪਰਾਲੇ ਨਾਲ ਤੁਰਿਆ ਕਰੋ, ਹੋਰ ਪਰਾਲੇ ਨਾਲ ਤੁਰ ਪਿਆ ਕਰਨ। ਉਹ ਕਹਿੰਦਾ ਵੀ ਖੜ੍ਹ ਜਾਓ ਉਰੇ। ਕਹਿੰਦਾ ਹਾਂ। ਕਹਿੰਦਾ ਮੈਨੂੰ ਐਂ ਦੱਸੋ ਵੀ ਮੈਥੋਂ ਹੁਸ਼ਿਆਰ ਕਿਹੜਾ ਹੋ ਗਿਆ ਦੁਨੀਆ ਤੇ? ਕਹਿੰਦਾ ਕਿਉਂ? ਕਹਿੰਦਾ ਜੇ ਤੁਸੀਂ ਪਿੱਛੇ ਰਹਿੰਦੇ ਤੀ ਤਾਂਹੀਓ ਮੇਰਾ ਦਿਮਾਗ ਕੰਮ ਕਰਦਾ ਤੀ, ਹੁਣ ਕਹਿੰਦਾ ਦਿਮਾਗ ਤੁਹਾਡਾ ਕੰਮ ਕਰੂ, ਕਹਿੰਦਾ ਮੂਹਰੇ ਚੱਲਦੇ ਹੋ ਤੁਸੀਂ। ਉਹ ਕਹਿੰਦਾ ਵੀ ਆਜੋ ਮੁੜਿਓ ਬਸ, ਤੁਹਾਨੂੰ ਮੇਰਾ ਦਾ ਪਤਾ ਲੱਗ ਗਿਆ, ਆਜੋ ਮੁੜਿਓ। ਮੁੜੇ ਭਾਈ, ਆ ਕੇ ਬੁੜੀ ਨੂੰ ਕਹਿੰਦਾ ਵੀ ਐਂ ਕਰ ਮਾਂ। ਕਹਿੰਦਾ ਹਾਂ। ਕਹਿੰਦਾ ਪ੍ਰਸਾਦੇ ਲਾਹ ਦੇ ਚਾਰ, ਸਮਝ ਲੈ, ਇੱਕ ਆਪਦਾ, ਇੱਕ ਇੱਕ ਸਾਡਾ। ਭਈ ਲਾਹ ਤੇ ਬੁੜੀ ਨੇ। ਕਹਿੰਦਾ ਲੈ ਵੀ ਆ ਮਾਤਾ ਤੂੰ ਖਾ ਲਈਂ, ਸਾਡੇ ਤਿੰਨ ਪ੍ਰਸਾਦੇ ਬੰਨ੍ਹ ਦੇ। ਤਿੰਨ ਪ੍ਰਸਾਦੇ ਬਣਾ ਕੇ ਵੀ ਤੁਰ ਪਿਆ। ਤੇ ਉਹਨਾਂ ਨੂੰ ਸਮਝ ਲੈ ਜਦੋਂ ਦੱਸਿਆ ਤੀ, ਉਹ ਮੂਹਰੇ ਮੂਹਰੇ ਤੁਰੇ ਗਿਆ, ਮਗਰ ਤੁਰਿਆ ਗਿਆ। ਕਿ ਗਾਹਾਂ ਜਾ ਕੇ ਦੋ ਰਾਹ ਬਣ ਗਏ, ਇੱਕ ਰਾਹ ਦੇ ਦੋ ਰਾਹ ਬਣ ਗਏ। ਉਹਨੇ ਆਖਿਆ ਵੀ ਇੱਥੇ ਲੋਟ ਆਊ ਕੰਮ। ਤੇ ਉਹ ਮੂਹਰੇ ਤੁਰੇ ਗਏ, ਜਦੋਂ ਉਹ ਰਾਹ ਅੱਗੇ ਹੋਇਆ ਪੈ ਗਿਆ। ਕਹਿੰਦਾ ਵੀ ਯਾਰ, ਉਹ ਮਗਰ ਮੁੜ ਕੇ ਝਾਕੇ ਜਦੋਂ ਵੀ ਉਹ ਤਾਂ ਦੂਜੇ ਰਾਹ ਮੁੜ ਗਿਆ। ਸਮਝ ਲੈ, ਉੱਥੋਂ ਮੁੜ ਪਏ ਭਾਈ, ਉਹ ਮਗਰ ਲੱਗ ਗਏ। ਤੁਰੇ ਗਏ, ਤੁਰੇ ਗਏ, ਥੋੜ੍ਹੀ ਜਿਹੀ ਦੂਰ ਗਏ, ਗਾਹਾਂ ਮੂਹਰੇ ਕੋਈ ਸਾਧੂ ਸੰਤ ਬੈਠਾ। ਜਾ ਕੇ ਉਹਨੇ ਤਿੰਨੇ ਪ੍ਰਸਾਦੇ, ਸਮਝ ਲੈ, ਉਹ ਐਂ ਬੈਠਾ ਪਾਂਥੀ ਮਾਰੀ ਉਹਦੀ ਝੋਲੀ ਤੇ ਰੱਖ ਤੇ। ਤੇ ਸਾਧੂ ਸੰਤ ਜਦੋਂ ਉਹਨੇ ਅੱਖਾਂ ਖੋਲ੍ਹੀਆਂ, ਕਹਿੰਦਾ ਬਹਿ ਜਾਓ ਭਗਤੋ। ਬਹਿ ਗਏ। ਕਹਿੰਦਾ ਵੀ ਕਿਵੇਂ ਭਗਤਾ ਤੂੰ ਇਹਨਾਂ ਨੂੰ ਸਾਨੂੰ ਮਗਰ ਲਈ ਫਿਰਦਾ ਹੈਂ? ਕਿੱਥੋਂ ਆਇਆ ਤੇ ਕਿੱਧਰ ਨੂੰ ਚੱਲਿਆ? ਕਹਿੰਦਾ ਬਾਬਾ, ਮੈਂ ਤਾਂ ਆਪਦੇ ਜਾਮੇ ਦਾ ਪਤਾ ਕਰਨ ਆਇਆ ਵੀ ਮੈਂ ਪਿਛਲੇ ਕੀ ਜਾਮੇ ਚ ਤੀ। ਉਹ ਕਹਿੰਦਾ ਭਾਈ ਤੁਸੀਂ? ਕਹਿੰਦਾ ਬਾਬਾ ਜੀ ਤਾਂ ਇਹਦੇ ਮਗਰ ਆਏ ਹਾਂ। ਜਾਂਦੇ ਤਾਂ ਅਸੀਂ ਮੂਹਰੇ ਤੇ ਦੂਜੇ ਰਾਹ ਮੁੜ ਗਏ ਸੀ ਤੇ ਮਗਰ ਲੱਗਣਾ ਪੈ ਗਿਆ ਸਾਨੂੰ। ਉਹ ਭਾਈ, ਉਹ ਕਹਿੰਦਾ ਭਾਈ ਮੈਂ ਤੈਨੂੰ ਅੱਖੀਂ ਦਿਖਾਵਾਂ ਕਿ ਕੰਨੀਂ ਦੱਸਾਂ? ਉਹ ਕਹਿੰਦਾ ਮੈਨੂੰ ਤਾਂ ਅੱਖੀਂ ਦਿਖਾ। ਉਹ ਕਹਿੰਦਾ ਲੈ ਫਿਰ ਅੱਖਾਂ ਮੀਚੋ ਤੁਸੀਂ ਤਿੰਨੇ ਜਣੇ। ਜਦੋਂ ਅੱਖਾਂ ਮੀਚੀਆਂ, ਉਹ ਜਿਹੜੇ ਦੋਸਤ ਸੀਗੇ ਉਹਦੇ ਨਾਲ, ਉਹ ਪਿਛਲੇ ਜਾਮੇ ਦੇ ਘੋੜੇ ਸੀਗੇ। ਜਿਹੜਾ ਉਹ ਸੀਗਾ ਮੰਨ ਕੇ ਚੱਲ ਮੁੰਡਾ, ਉਹ ਪਿਛਲੇ ਜਾਮੇ ਦਾ ਗੁਲਾਮ ਸੀ ਉਹਨਾਂ ਦਾ, ਜਿਹੜਾ ਘੋੜੇ ਤੇ ਪਾਉਣੇ ਹੁੰਦੇ ਆਪਾਂ।
ਉਹਨੇ ਕਹਿੰਦਾ ਕਿ ਵੀ, ਕਹਿੰਦਾ ਭਾਈ ਤੁਹਾਡਾ ਕਸੂਰ ਨਹੀਂ, ਨਾ ਇਹਦਾ ਕਸੂਰ ਹੈ। ਤੁਸੀਂ ਪਿਛਲੇ ਜਾਮੇ 'ਚ ਵੀ ਇਹਦੇ ਕਾਬੂ ਤੀ, ਅੱਜ ਵੀ ਇਹਦੇ ਕਾਬੂ। ਕਹਿੰਦਾ ਕਿਉਂ? ਕਹਿੰਦਾ ਪਿੱਛੇ ਤੁਹਾਨੂੰ ਗੁਲਾਮ ਪਾ ਕੇ ਕਾਬੂ ਕਰ ਲੈਂਦਾ ਹੋਗਾ ਤੀ, ਹੁਣ ਕਹਿੰਦਾ ਤੁਹਾਨੂੰ ਜਾਮੇ ਚੱਕ ਕੇ ਕਾਬੂ ਕਰ ਲੈਣੇ। ਇਹ ਪਿਛਲਾ ਲੇਖਾ ਚੋਖਾ ਤੁਹਾਡਾ ਬਈ। ਇਹ ਏਡੀ ਕੀ ਹੈ ਬਸ।